ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸ਼ੁਰੂਆਤ ਆਪਣੀ ਬਣੂਗੀ ਜੀ, ਹੋਊਗੀ ਚਾਹ ਦੇ ਨਾਲ। ਲਓ ਜੀ, ਇੱਧਰ ਆਪਣੀ ਚਾਹ ਰੈਡੀ ਹੋ ਰਹੀ ਹੈ ਜੀ। ਚਾਹ ਘੱਟ ਹੈ ਜੀ, ਦੁੱਧ ਆਪਾਂ ਥੋੜ੍ਹਾ ਜ਼ਿਆਦਾ ਪਾ ਲੈਂਦੇ ਹਾਂ। ਤੇ ਲਓ ਜੀ, ਆਪਾਂ ਜਲਦੀ ਉੱਠ ਗਏ ਸੀਗੇ। ਤੇ ਲਓ, ਇੱਧਰ ਗਰਮ ਪਾਣੀ ਦੇ ਨਾਲ ਦੇਖੋ ਮੇਰੀ ਸ਼ੁਰੂਆਤ ਹੁੰਦੀ ਹੈ ਜੀ ਮਾਰਨਿੰਗ ਟਾਈਮ। ਸਭ ਤੋਂ ਪਹਿਲਾਂ ਆਪਾਂ ਗਰਮ ਪਾਣੀ ਪੀਂਦੇ ਹਾਂ ਜੀ ਉੱਠ ਕੇ। ਉਸ ਤੋਂ ਬਾਅਦ ਫਿਰ ਮੈਂ ਬਰੱਸ਼ ਕਰਦੀ ਹਾਂ, ਸਾਰਾ ਦਿਨ ਦਾ ਕੰਮ ਕਾਰ ਦੇਖਦੀ ਹਾਂ। ਤੇ ਲਓ ਜੀ, ਕਰਦੇ ਹਾਂ ਜੀ ਸ਼ੁਰੂਆਤ, ਪੀਂਦੇ ਹਾਂ ਜੀ ਚਾਹ ਪਾਣੀ ਤੇ ਫਿਰ ਮਿਲਦੇ ਹਾਂ ਜੀ ਸਾਰਾ ਦਿਨ ਦੇ ਵਲੌਗ ਦੇ ਨਾਲ। ਵਲੌਗ ਦੇ ਵਿੱਚ ਬਣੇ ਰਹੋ। ਘਰ ਦੀ ਅਪਡੇਟ ਦੇ ਦੇਵਾਂ ਜੀ। ਦੇਖੋ ਖਲਾਰਾ ਪੈ ਜਾਂਦਾ ਹੈ ਜੀ ਸ਼ਾਮ ਟਾਈਮ ਤੱਕ ਹੁੰਦੇ ਹੁੰਦੇ ਸਾਰਾ ਹੀ। ਇੱਧਰ ਬੇਟੀ ਨੂੰ ਉਠਾਲਦੇ ਹਾਂ ਜੀ ਤੇ ਹੁਣ ਉਠਾਲ ਕੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਜੀ ਸਾਰੇ ਦਿਨ ਦੇ ਵਲੌਗ ਦੀ ਸ਼ੁਰੂਆਤ। ਬਣੇ ਰਹੋ ਜੀ। ਤੇ ਲਓ ਜੀ, ਅੱਜ ਦੀ ਸ਼ੁਰੂਆਤ ਵੀ ਆਪਣੀ ਪਰੌਂਠਿਆਂ ਨਾਲ ਹੀ। ਆਪਣੇ ਕੋਲੇ ਸਬਜ਼ੀ ਬਚੀ ਹੋਈ ਹੈ, ਇਹਨੂੰ ਸਬਜ਼ੀ ਨੂੰ ਆਪਾਂ ਆਟੇ 'ਚ ਗੁੰਨ ਕੇ ਪਰੌਂਠੀਆਂ ਲਾ ਦਿੰਦੇ ਜੀ ਫਟਾਫਟ ਆਪਾਂ ਨੇ। ਫਿਰ ਉਸ ਤੋਂ ਬਾਅਦ ਦੇਖਦੇ ਹਾਂ ਜੀ ਗੁਰਦੁਆਰਾ ਸਾਹਿਬ ਜਾਵਾਂਗੇ, ਮੱਥਾ ਵਗੈਰਾ ਟੇਕ ਕੇ ਆਉਂਗੇ, ਜੇ ਤਬੀਅਤ ਮੇਰੀ ਸੈੱਟ ਹੋਈ ਤਾਂ। ਤੇ ਲਓ ਜੀ, ਹੁਣ ਮੈਂ ਪਰੌਂਠੇ ਬਣਾ ਲਵਾਂ। ਤੇ ਲਓ ਜੀ, ਆਪਾਂ ਪਾ ਲਈਏ ਸਮਾਨ ਇਹਦੇ ਵਿੱਚ ਗੋਭੀ ਦੇ ਪਰੌਂਠੇ ਬਣਾਉਣ ਲਈ। ਥੋੜ੍ਹੀ ਜਿਹੀ ਸਬਜ਼ੀ ਪਈ ਹੈ ਆਪਣੇ ਕੋਲੇ, ਥੋੜ੍ਹਾ ਜਿਹਾ ਆਪਾਂ ਇਹਦੇ 'ਚ ਨਮਕ ਪਾਉਣ ਲੱਗੇ ਹਾਂ। ਗੋਭੀ 'ਚ ਆਪਣੇ ਥੋੜ੍ਹਾ ਜਿਹਾ ਨਮਕ ਘੱਟ ਸੀ ਸਬਜ਼ੀ 'ਚ, ਇਸ ਕਰਕੇ ਤੇ ਮੈਂ ਆਟੇ 'ਚ ਗੁੰਨ ਕੇ ਬਣਾਉਣ ਲੱਗੀ ਹਾਂ ਜੀ। ਬਸ ਬਹੁਤ ਘੱਟ ਬਣਾਉਂਦੇ ਹਾਂ ਅਸੀਂ ਇੱਦਾਂ। ਤੇ ਹੁਣ ਸਬਜ਼ੀ ਹੈ ਜੀ, ਇਹਨਾਂ ਨੇ ਖਾਣੀ ਨਹੀਂ, ਵੇਸਟ ਹੋ ਜਾਣੀ ਇਸ ਕਰਕੇ ਕਿਹਾ ਚਲੋ ਆਪਾਂ ਬਣਾ ਲਈਏ। ਤਾਂ ਲਓ ਜੀ, ਮੈਂ ਆਟਾ ਗੁੰਨ ਲਵਾਂ ਹੁਣ। ਲਓ ਜੀ, ਇੱਧਰ ਗੁੰਨ ਹੋ ਗਿਆ ਆਪਣਾ ਆਟਾ। ਆਟੇ ਨੂੰ ਰੈਸਟ ਕਰਦੇ ਨੂੰ ਹੋ ਗਏ ਦਸ ਪੰਦਰਾਂ ਮਿੰਟ। ਹੁਣ ਆਪਾਂ ਲੱਗੇ ਹਾਂ ਜੀ ਫੁਲਕੇ ਬਣਾਉਣ, ਫਿਰ ਮਿਲਦੇ ਹਾਂ ਜੀ ਹੋਰ ਕੰਮਾਂ ਕਾਰਾਂ ਦੇ ਨਾਲ। ਤੇ ਲਓ ਜੀ, ਆ ਜਾਓ ਜੀ, ਆਪਣੇ ਬਣ ਗਏ ਪਰੌਂਠੇ। ਤੇ ਇੱਧਰ ਹੈਗਾ ਜੀ ਦਹੀਂ, ਅਚਾਰ ਨਿੰਬੂ ਦਾ, ਇੱਧਰ ਆਪਣੀ ਲੱਸੀ। ਲਓ ਜੀ, ਹੁਣ ਆਪਾਂ ਕਰੀਏ ਇੰਜੋਏ। ਤੇ ਲਓ ਜੀ, ਇੱਧਰ ਮੇਰੀ ਸਿਸਟਰ ਨੇ ਭੇਜੇ ਜੀ ਮੇਰੇ ਹਸਬੈਂਡ ਕੋਲੇ ਸਮਾਨ ਜੀ, ਇਹ ਫੜ ਕੇ ਲੈ ਕੇ ਆਏ ਨੇ ਜੀ। ਤੇ ਇਹ ਵਾਲੇ ਨੇ ਜੀ ਢੇਊ, ਆਪਾਂ ਇਹਦਾ ਅਚਾਰ ਬਣਾਵਾਂਗੇ। ਤੇ ਇਹ ਵਾਲੇ ਆ ਗਏ ਨੇ ਜੀ ਔਲੇ, ਇਹਨਾਂ ਨੂੰ ਆਪਾਂ ਦੇਖਦੇ ਹਾਂ ਜੀ ਮੁਰੱਬਾ ਵਗੈਰਾ ਕੁਝ ਵੀ ਬਣਾਵਾਂਗੇ। ਤੇ ਇਹ ਲੈ ਆਏ ਜੀ ਇਹਦੇ ਪਾਪਾ ਸੰਗਤਰੇ ਆਉਂਦੇ ਹੋਏ।
ਕਿੰਨੂ ਹੈ।
ਤੇ ਕਿੰਨੂ ਕੀ ਹੈ ਜੀ। ਤੇ ਲਓ, ਮੈਂ ਤੁਹਾਨੂੰ ਆਪਣੇ ਹਸਬੈਂਡ ਨਾਲ ਮਿਲਾਉਂਦੀ ਹਾਂ ਜੀ। ਤੇ ਲਓ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਭਾਈ, ਹਾਂਜੀ, ਹੋਰ ਸੁਣਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਹੋ ਜੀ? ਮਾਲਕ ਚੜ੍ਹਦੀ ਕਲਾ ਰੱਖੇ ਤੁਹਾਨੂੰ।
ਠੀਕ ਹੈ ਜੀ, ਫਿਰ ਦੇਖਦੇ ਹਾਂ ਜੀ ਆਪਾਂ ਖੋਲ ਕੇ ਦੇਖਦੇ ਹਾਂ ਇਹਨਾਂ ਨੂੰ। ਤੇ ਇੱਧਰ ਲੱਗੇ ਹੋਏ ਨੇ ਇਹਦੇ ਪਾਪਾ ਖੋਲਣ ਵਾਸਤੇ, ਦੇਖਦੇ ਹਾਂ ਜੀ। ਇਹ ਤਾਂ ਛੋਟੇ ਛੋਟੇ ਜਿਹੇ ਔਲੇ ਨੇ ਜੀ, ਇਹ ਆਪਾਂ ਉਬਾਲ ਕੇ ਇਹਨਾਂ ਦਾ ਆਪਾਂ ਕੁਝ ਹੋਰ ਬਣਾਵਾਂਗੇ ਜੀ।
ਦੇਸੀ ਔਲੇ ਨੇ ਜੀ, ਦੇਸੀ ਔਲੇ ਕਹਿੰਦੇ ਜੀ ਇਹਨਾਂ ਨੂੰ।
ਤੇ ਇਹ ਵਾਲੇ ਢੇਊ ਹੈ ਜੀ, ਮੈਂ ਤਾਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖੇ ਇਦਾਂ ਦੇ ਹੁੰਦੇ ਨੇ ਜੀ। ਪਤਾ ਨਹੀਂ ਜੀ, ਦੇਖ ਕੇ ਹੀ ਹੋਰ ਤਰ੍ਹਾਂ ਅਜੀਬ ਜਿਹਾ ਲੱਗ ਰਿਹਾ। ਚਲੋ ਦੇਖਦੇ ਹਾਂ, ਇਹਨਾਂ ਦਾ ਬਣਾਉਂਦੇ ਆ ਜੀ ਆਪਾਂ ਕੁਛ ਨਾ ਕੁਛ। ਤੇ ਲਓ ਜੀ, ਹੁਣ ਆਪਾਂ ਸੰਗਤਰੇ ਛਿੱਲ ਲਈਏ ਤੇ ਫਿਰ ਆਪਾਂ ਕੱਢੀਏ ਇਹਨਾਂ ਦਾ ਜੂਸ। ਜੂਸ ਕੱਢ ਕੇ ਆਪਾਂ ਪੀਂਦੇ ਆ ਜੀ। ਤੇ ਹੁਣ ਸੰਗਤਰਿਆਂ ਦਾ ਟਾਈਮ ਵੀ ਹੈਗਾ, ਕੀਨੂਆਂ ਦਾ ਜੋ ਵੀ ਹੈਗੇ ਨੇ ਇਹ, ਤੇ ਹੁਣ ਟਾਈਮ ਵੀ ਹੈਗਾ। ਖੋਲੋ ਬਈ।
ਖੁੱਲ੍ਹਦੇ ਹੀ ਨਹੀਂ ਹੈਗੇ ਇਹ। ਅਤੇ ਹੁਣ ਟਾਈਮ ਵੀ ਹੈਗਾ, ਫਿਰ ਆਪਾਂ ਨੇ ਤੁਹਾਨੂੰ ਪਤਾ ਹੀ ਜੀ, ਮੇਰੇ ਹਸਬੈਂਡ ਕੈਮਰੇ ਦੇ ਸਾਹਮਣੇ ਆਉਣਾ ਥੋੜ੍ਹਾ ਜਿਹਾ ਘੱਟ ਪ- ਪਸੰਦ ਕਰਦੇ ਨੇ, ਇਸ ਕਰਕੇ ਜੀ। ਅਤੇ ਹੌਲੀ ਹੌਲੀ ਆਪਾਂ ਨੇ ਲਿਆਉਣੇ ਜੀ ਕੈਮਰੇ 'ਤੇ, ਰੋਜ਼ ਤੁਹਾਡੇ ਨਾਲ ਮਿਲ ਕੇ ਜ਼ਰੂਰ ਜਾਇਆ ਕਰਨਗੇ ਜੀ। ਜਲਦੀ ਜਲਦੀ ਖੋਲ੍ਹੋ ਭਾਈ। ਅਤੇ ਆ ਲਓ ਜੀ, ਆ ਜਾਓ ਜੀ, ਖਾ ਲਓ ਤੁਸੀਂ ਵੀ ਸਾਰੇ ਜਣੇ।
ਇਹ ਕਿਨੂੰ?
ਅਤੇ ਲਓ ਜੀ, ਇੱਧਰ ਸ਼ਾਮ ਦਾ ਟਾਈਮ ਹੋ ਗਿਆ ਰਹਿਰਾਸ ਸਾਹਿਬ ਦਾ, ਅਤੇ ਮੇਰੇ ਦਰਦ ਬਹੁਤ ਹੋਣ ਲੱਗ ਪਿਆ ਸੀਗਾ ਜੀ, ਇਸ ਕਰਕੇ ਮੈਂ ਫਟਾਫਟ ਇਹਦੇ ਪਾਪਾ ਨੂੰ ਬੁਲਾਇਆ। ਅਤੇ ਸ਼ਾਮ ਦਾ ਟਾਈਮ ਸੀਗਾ ਇਹ ਪਾਠ ਦਾ, ਅਤੇ ਮੈਂ ਫਟਾਫਟ ਇਹਨਾਂ ਨੂੰ ਬੁਲਾ ਕੇ ਅਤੇ ਸਭ ਤੋਂ ਪਹਿਲਾਂ ਅਸੀਂ ਪਹੁੰਚੇ ਜੀ ਆਪਣੇ ਸ਼ਹਿਰ ਦੇ ਨੇੜੇ ਦੇ ਖਰੜ ਦੇ ਹੋਸਪਿਟਲ ਦੇ ਵਿੱਚ। ਅਤੇ ਲਓ ਜੀ, ਆਪਾਂ ਚੱਲ ਪਏ ਜੀ ਘਰ ਤੋਂ, ਕਿਉਂਕਿ ਬਹੁਤ ਜਲਦੀ ਜਲਦੀ ਗਏ ਸੀਗੇ ਅਤੇ ਦਰਦ ਬਹੁਤ ਜ਼ਿਆਦਾ ਹੋ ਰਿਹਾ ਸੀਗਾ, ਇਸ ਕਰਕੇ। ਅਤੇ ਆਪਾਂ ਫਿਰ ਪਹੁੰਚ ਗਏ ਫਟਾਫਟ ਹੋਸਪਿਟਲ। ਉੱਥੇ ਆਪਾਂ ਪਹੁੰਚ ਕੇ ਦੇਖਦੇ ਹਾਂ ਜੀ, ਜੇਕਰ ਕੋਈ ਡਾਕਟਰ ਹੋਏ ਤਾਂ ਠੀਕ ਹੈ, ਕਿਉਂਕਿ ਮੇਰੇ ਤੋਂ ਬਾਅਦ ਮੈਂ ਵੋਇਸ ਓਵਰ ਬਾਅਦ ਦੇ ਵਿੱਚ ਦੇ ਰਹੀ ਹਾਂ ਜੀ ਇਹ, ਉਸ ਟਾਈਮ 'ਤੇ ਮੇਰੇ ਤੋਂ ਬੋਲ ਵੀ ਨਹੀਂ ਸੀ ਹੋ ਰਿਹਾ ਜੀ, ਇਸ ਕਰਕੇ। ਅਤੇ ਲਓ ਜੀ, ਸਾਡੇ ਸ਼ਹਿਰ ਦੇ ਵਿੱਚ ਭੀੜ ਦੇਖੋ ਜੀ ਕਿੰਨੀ ਹੈ ਜੀ। ਇੱਕ ਬੰਦੇ ਨੂੰ ਪ੍ਰੋਬਲਮ ਹੁੰਦੀ, ਉੱਪਰ ਤੋਂ ਭੀੜ ਹੋ ਜਾਂਦੀ ਹੈ ਜੀ। ਅਤੇ ਲਓ ਜੀ, ਆਪਾਂ ਹੋਸਪਿਟਲ 'ਚ ਤੋਂ ਬਾਹਰ ਆ ਗਏ ਜੀ, ਕਿਉਂਕਿ ਡਾਕਟਰ ਕਹਿੰਦੇ ਵੀ ਸਾਡੇ ਵੱਸ ਦੀ ਗੱਲ ਨਹੀਂ ਹੈਗੀ, ਤੁਸੀਂ ਛੇ ਫੇਸ ਚਲੇ ਜਾਓ, ਇੱਥੇ ਆਪਣੇ ਨੂੰ ਡਾਕਟਰ ਉਹ ਵਾਲਾ ਹੈ ਨਹੀਂ ਜੀ। ਅਤੇ ਇਸ ਕਰਕੇ ਲਓ ਜੀ, ਹੁਣ ਆਪਾਂ ਚੱਲ ਪਏ ਜੀ, ਪਹੁੰਚ ਗਏ ਆਪਾਂ ਸਿੱਧਾ ਹੀ ਛੇ ਫੇਸ ਵਾਲੇ ਹੋਸਪਿਟਲ ਦੇ ਵਿੱਚ। ਅਤੇ ਦੇਖੋ ਜੀ, ਇੱਥੇ ਵੀ ਭੀੜ ਬਹੁਤ ਜ਼ਿਆਦਾ ਸੀਗੀ, ਕਿਉਂਕਿ ਬਹੁਤ ਔਖਾ ਹੋ ਰਿਹਾ ਸੀਗਾ, ਇਸ ਕਰਕੇ। ਅਤੇ ਲਓ ਜੀ, ਹੁਣ ਆਪਾਂ ਅੰਦਰ ਪਹੁੰਚ ਚੱਲੇ ਜੀ ਹੋਸਪਿਟਲ ਦੇ, ਅਤੇ ਉੱਥੇ ਦੀ ਮੈਡੀਸਨ ਵਗੈਰਾ ਲਿਖਵਾਈ ਅਤੇ ਸਾਰਾ ਕੁਝ ਕਰਦੇ ਕਰਾਉਂਦਿਆਂ ਨੂੰ ਸਾਨੂੰ ਰਾਤ ਹੋ ਗਈ ਜੀ, ਕਿਉਂਕਿ ਜਦ ਤੱਕ ਦਰਦ ਨਹੀਂ ਬੰਦ ਹੋ ਰਿਹਾ ਸੀਗਾ ਉਦੋਂ ਤੱਕ ਫਿਰ ਮੈਨੂੰ ਡਾਕਟਰ ਨੇ ਆਉਣ ਨਹੀਂ ਦਿੱਤਾ ਜੀ। ਅਤੇ ਹੁਣ ਆ ਗਏ ਜੀ ਆਪਾਂ ਵਾਪਸ ਘਰ ਨੂੰ, ਅਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਜੀ ਕੀ ਪ੍ਰੋਬਲਮ ਹੋ ਗਈ ਸੀ, ਕਿ ਕਿਵੇਂ ਹੋ ਗਿਆ ਸੀਗਾ। ਅਤੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਸਭ ਤੋਂ ਪਹਿਲਾਂ ਸਕੈਨ ਵਗੈਰਾ ਜੋ ਵੀ ਲਿਖਿਆ ਜੀ ਡਾਕਟਰਾਂ ਨੇ, ਉਹ ਆਪਾਂ ਦੇਖ ਲੈਂਦੇ ਜੀ ਕਰਵਾ ਕੇ, ਅਤੇ ਫਿਰ ਆਪਾਂ ਦੱਸਾਂਗੇ ਜੀ ਕੀ ਹੋਇਆ ਕੀ ਨਹੀਂ ਹੋਇਆ। ਲਓ ਜੀ, ਆਪਾਂ ਆ ਗਏ ਜੀ ਘਰ ਨੂੰ, ਅਤੇ ਨੈਕਸਟ ਵੀਡੀਓ ਦੇ ਵਿੱਚ ਬਣੇ ਰਹੋ, ਅਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।